ਬਾਹਰ ਅੰਦਰ ਪਾਉਣ ਵਾਲੇ, ਕੁਝ ਫੰਕਸ਼ਨਸ ਵਗੈਰਾ ਤੇ ਪਾਉਣ ਵਾਲੇ, ਤੇ ਜਿਹੜੇ ਤੁਸੀਂ ਬਾਹਰ ਅੰਦਰ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. ਸੋ ਅੱਜ ਜਿਹੜਾ ਆ ਉਹ ਮੈਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੀ ਜਿਹੜੀ ਉਹ ਸਾਂਭ ਸੰਭਾਲ ਕਰਨੀ ਆ। ਇਹ ਜਿਹੜਾ ਪੂਦਨਾ ਆ, ਇਹਨੂੰ ਮੈਂ 2 ਦਿਨ ਪਹਿਲਾਂ ਜਿਹੜਾ ਆ ਉਹ ਸੁੱਕਣ ਵਾਸਤੇ ਰੱਖਿਆ ਸੀਗਾ। ਇੱਕ ਦਿਨ ਮੈਂ ਧੁੱਪ ਵਿੱਚ ਰੱਖਿਆ ਸੀਗਾ, ਫਿਰ ਮੈਨੂੰ ਪੱਖੇ ਦੀ ਹਵਾ ਵਿੱਚ ਹੀ ਜਿਹੜਾ ਆ ਉਹ ਸੁਕਾ ਲਿਆ। ਪੱਖਾ ਤੇ ਘੱਟ ਹੀ ਚਲਾਈਦਾ ਆ ਅਜੇ, ਬਟ ਮਤਲਬ ਕਿ ਅੰਦਰ ਛਾਂ ਦੇ ਵਿੱਚ ਹੀ ਸੁਕਾ ਲਿਆ ਆ ਤੇ ਪੂਦਨਾ ਜਿਹੜਾ ਸੁੱਕ ਗਿਆ ਆ। ਇਹਨੂੰ ਮੈਂ ਪੀਸ ਕੇ ਜਿਹੜਾ ਇੱਕ ਕੰਟੇਨਰ ਵਿੱਚ ਰੱਖ ਦਿੱਤਾ ਆ। ਇਸ ਤਰ੍ਹਾਂ ਜਿਹੜਾ ਮੈਂ ਪੁਦੀਨਾ ਆ ਜਦੋਂ ਵੱਧ ਆ ਜਾਂਦਾ ਆ ਨਾ, ਫਿਰ ਇਸ ਤਰ੍ਹਾਂ ਮੈਂ ਸੁਕਾ ਕੇ ਰੱਖ ਦਿੰਦੀ ਹਾਂ ਪਾਊਡਰ ਬਣਾ ਕੇ। ਇਹ ਬਹੁਤ ਚੀਜ਼ਾਂ ਦੇ ਵਿੱਚ ਕੰਮ ਆ ਜਾਂਦਾ, ਜਿਵੇਂ ਭਿੰਡੀਆਂ ਦੀ ਸਬਜ਼ੀ ਦੇ ਵਿੱਚ ਵੀ ਪੁਦੀਨੇ ਦਾ ਟੇਸਟ ਬਹੁਤ ਵਧੀਆ ਲੱਗਦਾ ਆ ਤੇ ਰਾਇਤੇ ਵਿੱਚ ਵੀ। ਸੋ ਇੱਧਰ ਜਿਹੜੀਆਂ ਮਿਰਚਾਂ ਆ ਉਹ ਵੀ ਸੁੱਕ ਗਈਆਂ ਆ। ਇਹਦੇ ਵਿੱਚੋਂ ਮੈਂ ਕੁਝ ਮਿਰਚਾਂ ਜਿਹੜੀਆਂ ਉਹ ਵਰਤ ਲਈਆਂ ਸੀਗੀਆਂ ਤੇ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਆ। ਇਹਨਾਂ ਨੂੰ ਵੀ ਜਿਹੜਾ ਆ ਉਹ ਮੈਂ ਪੀਸ ਕੇ ਤੇ ਰੱਖ ਲੈਣਾ ਆ। ਤੇ ਇਹਨਾਂ ਦੀਆਂ ਮੈਂ ਸਭ ਤੋਂ ਪਹਿਲਾਂ ਡੰਡੀਆਂ ਤੋੜ ਕੇ ਤੇ ਮਿਕਸੀ ਜਾਰ ਵਿੱਚ ਪਾ ਲਿਆ ਤੇ ਇਹਦੇ ਵਿੱਚ ਅੱਧਾ ਚਮਚ ਜਿਹੜਾ ਆ ਉਹ ਮੈਂ ਸਰ੍ਹੋਂ ਦੇ ਤੇਲ ਦਾ ਪਾ ਦਿੱਤਾ ਆ। ਇਹਦੇ ਨਾਲ ਕੀ ਹੁੰਦਾ ਆ ਕਿ ਇੱਕ ਤੇ ਮਿਰਚ ਨੂੰ ਜਿਹੜਾ ਆ ਉਹ ਕੀੜਾ ਵੀ ਨਹੀਂ ਲੱਗਦਾ ਤੇ ਦੂਜੀ ਗੱਲ ਆ ਜਦੋਂ ਅਸੀਂ ਪੀਸਦੇ ਆ ਨਾ, ਉਦੋਂ ਇਹ ਨੱਕ ਨੂੰ ਨਹੀਂ ਚੜ੍ਹਦੀਆਂ। ਹੁਣ ਤੇ ਚਲੋ ਮਿਕਸੀ ਆ ਗਈਆਂ ਨਾ, ਜਦੋਂ ਮੈਂ ਆਪਣੇ ਬਚਪਨ ਵਿੱਚ ਉਦੋਂ ਕੁੰਡੇ ਡੰਡੇ ਦੇ ਨਾਲ ਜਿਹੜਾ ਉਹ ਮਿਰਚਾਂ ਕੁੱਟਦੇ ਸੀ ਨਾ, ਤੇ ਉਹ ਕਈ ਵਾਰ ਉੱਡਦੀਆਂ ਬਹੁਤ ਸੀਗੀਆਂ ਨਾ, ਤੇ ਉਹ ਫਿਰ ਨੱਕ ਨੂੰ ਚੜ੍ਹ ਜਾਂਦੀਆਂ ਸੀ। ਉਦੋਂ ਜਿਹੜਾ ਆ ਉਹ ਸਰ੍ਹੋਂ ਦਾ ਤੇਲ ਪਾ ਕੇ ਫਿਰ ਜਿਹੜਾ ਮਿਰਚਾਂ ਨੂੰ ਉਹ ਕੁੱਟਦੇ ਹੁੰਦੇ ਸੀਗੇ ਤੇ ਉਹ ਇਹ ਇੱਕ ਬਹੁਤ ਹੀ ਵਧੀਆ ਜਿਹੜਾ ਉਹ ਟ੍ਰਿਕ ਆ। ਸੋ ਇਸ ਤੋਂ ਬਾਅਦ ਜਿਹੜਾ ਆ ਇਹ ਵੀਡੀਓ ਆ 2 ਕੁ ਦਿਨ ਪਹਿਲਾਂ ਦੀ, ਤੇ ਮੈਂ ਜਿਹੜਾ ਆ ਜਿਵੇਂ ਕਿ ਤੁਹਾਨੂੰ ਪਤਾ ਆ ਸਰਦੀਆਂ ਦਾ ਸੀਜ਼ਨ ਜਿਹੜਾ ਚਲੇ ਗਿਆ ਆ ਤੇ ਗਰਮੀਆਂ ਦਾ ਸੀਜ਼ਨ ਜਿਹੜਾ ਆਲਮੋਸਟ ਸਟਾਰਟ ਹੋ ਗਿਆ ਆ। ਸੋ ਮੈਂ ਅੱਜ ਜਿਹੜੇ ਆ ਉਹ ਗਰਮੀਆਂ ਦੇ ਕੱਪੜੇ ਕੱਢਣੇ ਆ ਤੇ ਸਰਦੀਆਂ ਦੇ ਰੱਖ ਦੇਣੇ ਆ। ਇਸ ਵਾਰ ਜਿਹੜੀ ਆ ਉਹ ਸਰਦੀ ਆ ਉਹ ਜ਼ਿਆਦਾ ਨਹੀਂ ਪਈ, ਬਟ ਮੈਂ ਜਿਹੜਾ ਹਮੇਸ਼ਾ ਮਾਰਚ ਦੇ ਮਹੀਨੇ ਵਿੱਚ ਜਦੋਂ ਮਤਲਬ ਕਿ ਮਿਡ ਮਾਰਚ ਦੇ ਮੱਧ ਦੇ ਵਿੱਚ ਹੀ ਕੱਪੜੇ ਗਰਮੀਆਂ ਵਾਲੇ ਕੱਢਦੀ ਹੁੰਦੀ ਹਾਂ, ਕਿਉਂਕਿ ਉਸ ਤੋਂ ਬਾਅਦ ਜਿਹੜੀ ਪ੍ਰੋਪਰ ਆ ਗਰਮੀ ਸ਼ੁਰੂ ਹੁੰਦੀ ਆ। ਸੋ ਇੱਥੇ ਜਿਹੜਾ ਆ ਕੱਪੜੇ ਚੈੱਕ ਕੀਤੇ ਜਾ ਰਹੇ ਆ, ਕਿਹੜੇ ਕੱਪੜੇ ਜਿਹੜੇ ਆ ਉਹ ਆਉਂਦੇ ਆ ਤੇ ਕਿਹੜੇ ਨਹੀਂ ਆਉਂਦੇ। ਮੈਂ ਜਿਹੜੇ ਵੱਡੇ ਮੇਰੇ ਬੇਟੇ ਦੇ ਕੱਪੜੇ ਆ ਨਾ, ਨਵੇਂ ਕੱਪੜੇ ਹੁੰਦੇ ਆ, ਉਹ ਮੈਂ ਰੱਖ ਲੈਂਦੀ ਹੁੰਦੀ ਆ, ਉਹ ਫਿਰ ਛੋਟੇ ਬੇਟੇ ਨੂੰ ਆ ਜਾਂਦੇ ਆ। ਸੋ ਇਹ ਜਿਹੜੀ ਸ਼ਰਟ ਆ ਮੇਰੇ ਵੱਡੇ ਬੇਟੇ ਦੀ ਆ, ਉਹਨੇ ਬਹੁਤ ਘੱਟ ਇਸ ਨੂੰ ਪਾਇਆ ਸੀਗਾ, ਮੈਂ ਉਹਨੂੰ ਰੱਖ ਦਿੱਤਾ ਸੀਗਾ ਤੇ ਉਹ ਹੁਣ ਜਿਹੜੀ ਪਵਨ ਨੂੰ ਆ ਗਈ ਆ। ਇਸ ਤਰ੍ਹਾਂ ਵੀ ਹੁੰਦਾ ਸੀਗਾ ਕਿ ਕਈ ਵਾਰੀ ਬੱਚੇ ਜਿਹੜੇ ਆ ਉਹ ਵਾਧੇ ਪੈ ਜਾਂਦੇ ਆ ਤੇ ਉਹਨਾਂ ਦੇ ਕੱਪੜੇ ਅਸੀਂ ਅੱਜ ਲਿਆਉਂਦੇ ਹਾਂ ਤੇ ਅਗਲੇ ਦਿਨ ਥੋੜ੍ਹੇ ਦਿਨਾਂ ਬਾਅਦ ਲੱਗਦੇ ਆ ਕਿ ਛੋਟੇ ਹੋ ਜਾਂਦੇ ਆ। ਸੋ ਇਹ ਜਿਹੜੀ ਸ਼ਰਟ ਆ ਇਹਨਾਂ ਵਿੱਚੋਂ ਹੀ ਆ।
ਸੋ ਗਰਮੀਆਂ ਦੇ ਕੱਪੜੇ ਮੈਂ ਕੱਢ ਲਏ ਆ ਤੇ ਹੁਣ ਟੈਚੀ ਨੂੰ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਆ ਤੇ ਉਹਦੇ ਵਿੱਚ ਹੁਣ ਮੈਂ ਸਰਦੀਆਂ ਦੇ ਕੱਪੜੇ ਜਿਹੜੇ ਆ ਉਹ ਰੱਖ ਲੈਣੇ ਆ। ਮੈਂ ਪੱਕਾ ਇੱਕੋ ਹੀ ਰੂਟੀਨ ਬਣਾਈ ਹੋਈ ਆ ਕਿ ਜਿੱਥੋਂ ਮੈਂ ਕੱਪੜੇ ਕੱਢਦੀ ਆ ਨਾ, ਉੱਥੇ ਹੀ ਰੱਖ ਦਿੰਦੀ ਆ। ਇਹਦੇ ਨਾਲ ਜਿਹੜਾ ਟਾਈਮ ਵੀ ਬਹੁਤ ਜ਼ਿਆਦਾ ਬਚ ਜਾਂਦਾ ਆ ਤੇ ਖਿਲਾਰਾ ਵੀ ਨਹੀਂ ਪੈਂਦਾ। ਸੋ ਕੁਝ ਕੱਪੜੇ ਜਿਹੜੇ ਆ ਉਹ ਟੈਚੀਆਂ ਦੇ ਵਿੱਚ ਰੱਖ ਲਈਦੇ ਆ, ਕੁਝ ਕੱਪੜੇ ਜਿਹੜੇ ਆ ਉਹ ਬੈਗ ਵਗੈਰਾ ਦੇ ਵਿੱਚ ਰੱਖ ਲਈਦੇ ਆ। ਕੁਝ ਕੱਪੜੇ ਮੈਂ ਜਿਹੜੇ ਆ ਉਹ ਜਿਹੜੇ ਸਟੋਰੇਜ ਬੈਗ ਹੁੰਦੇ ਆ ਨਾ, ਉਹਨਾਂ ਵਿੱਚ ਵੀ ਰੱਖੇ ਹੋਏ ਆ, ਬਟ ਉਹ ਜਿਹੜੇ ਆ ਉਹ ਛੇਤੀ ਖਰਾਬ ਹੋ ਜਾਂਦੇ ਆ। ਸਭ ਤੋਂ ਬੈਸਟ ਆਈਡੀਆ ਆ ਕਿ ਅਗਰ ਤੁਹਾਡੇ ਕੋਲ ਅਟੈਚੀ ਆ, ਤੁਸੀਂ ਅਟੈਚੀ ਵਿੱਚ ਰੱਖ ਲਵੋ। ਅਗਰ ਤੁਹਾਡੇ ਕੋਲ ਇਸ ਤਰ੍ਹਾਂ ਦੇ ਬੈਗ ਆ ਨਾ, ਇਹਨਾਂ ਬੈਗਾਂ ਦੇ ਵਿੱਚ ਵੀ ਜਿਹੜੇ ਆ ਉਹ ਬਹੁਤ ਵਧੀਆ ਰਹਿੰਦੇ ਆ। ਤੇ ਬੈਗਾਂ ਵਿੱਚ ਕੱਪੜੇ ਰੱਖਣ ਦਾ ਫਾਇਦਾ ਇਹੀ ਹੁੰਦਾ ਕਿ ਘੱਟਾ ਨਹੀਂ ਪੈਂਦਾ ਤੇ ਬੈਗ ਵੀ ਖਰਾਬ ਨਹੀਂ ਹੁੰਦੇ, ਕਿਉਂਕਿ ਜਦੋਂ ਅਸੀਂ ਬੈਗਸ ਨੂੰ ਫੋਲਡ ਕਰਕੇ ਰੱਖ ਦਿੰਦੇ ਹਾਂ ਨਾ, ਤੇ ਜਦੋਂ ਇਹਨਾਂ ਨੂੰ ਓਪਨ ਕਰਦੇ ਨਾ, ਮੋਸਟਲੀ ਇਹ ਫਟ ਜਾਂਦੇ ਆ ਤੇ ਇਹਨਾਂ ਦੀਆਂ ਜਿੱਪਾਂ ਵੀ ਕਈ ਵਾਰੀ ਖਰਾਬ ਹੋ ਜਾਂਦੀਆਂ ਆ। ਬਟ ਜਦੋਂ ਅਸੀਂ ਇਹਨਾਂ ਵਿੱਚ ਕੱਪੜੇ ਪਾ ਕੇ ਰੱਖ ਦਿੰਦੇ ਹਾਂ ਨਾ, ਚੀਜ਼ਾਂ ਪਾ ਕੇ ਰੱਖ ਦਿੰਦੇ ਹਾਂ, ਤੇ ਬੈਗ ਕਦੇ ਵੀ ਖਰਾਬ ਨਹੀਂ ਹੁੰਦੇ। ਸੋ ਜਿਹੜੇ ਮੋਟੇ ਕੱਪੜੇ ਆ ਉਹ ਮੈਂ ਰੱਖ ਦਿੱਤੇ ਆ। ਹੁਣ ਜਿਹੜੇ ਗਰਮੀਆਂ ਵਾਲੇ ਕੱਪੜੇ ਆ ਨਾ, ਇਹਨਾਂ ਨੂੰ ਮੈਂ ਹੈਂਗਰ ਦੇ ਉੱਤੇ ਪਾ ਕੇ ਤੇ ਜਿਹੜਾ ਆ ਉਹ ਅਲਮੀਰਾ ਦੇ ਵਿੱਚ ਰੱਖ ਦੇਣੇ ਆ। ਮੈਂ ਜਿਹੜਾ ਉਹ ਜ਼ਿਆਦਾ ਕੱਪੜੇ ਬਣਾਉਣ ਦੇ ਹੱਕ ਵਿੱਚ ਨਹੀਂ ਆ। ਓਨੇ ਹੀ ਕੱਪੜੇ ਬਣਾਓ ਜਿੰਨੇ ਕਿ ਜਿਹੜੇ ਆ ਉਹ ਪੈਂਦੇ ਆ। ਜਿਵੇਂ ਕਿ ਕੁਛ ਘਰ ਪਾਉਣ ਵਾਲੇ, ਕੁਛ ਬਾਹਰ ਅੰਦਰ ਪਾਉਣ ਵਾਲੇ, ਕੁਛ ਫੰਕਸ਼ਨਸ ਵਗੈਰਾ 'ਤੇ ਪਾਉਣ ਵਾਲੇ। ਅਤੇ ਜਿਹੜੇ ਤੁਸੀਂ ਬਾਹਰ ਅੰਦਰ ਨੂੰ ਪਾਉਣ ਨੂੰ ਬਣਾਉਂਦੇ ਆ ਨਾ, ਉਹੀ ਤੁਸੀਂ ਜਿਹੜੇ ਆ ਬਾਅਦ ਵਿੱਚ ਘਰ ਵੀ ਪਾ ਸਕਦੇ ਆ। ਸੋ ਮੈਂ ਜਿਹੜਾ ਹਮੇਸ਼ਾ ਐਵੇਂ ਹੀ ਕਰਦੀ ਹਾਂ, ਇੱਕ ਸੀਜ਼ਨ ਜਿਹੜਾ ਆ ਉਹ ਕੱਪੜੇ ਨਵੇਂ ਬਣਾ ਲਈਦੇ ਆ ਆਉਣ ਜਾਣ ਵਾਸਤੇ ਅਤੇ ਬਾਅਦ ਵਿੱਚ ਅਗਲੇ ਸਾਲ ਉਹੀ ਕੱਪੜੇ ਜਿਹੜੇ ਆ ਉਹ ਘਰ ਪਾ ਲਈਦੇ ਆ। ਸੋ ਇਸ ਤੋਂ ਬਾਅਦ ਮੈਂ ਫਿਰ ਆ ਗਈ ਹਾਂ ਕਿਚਨ ਵਿੱਚ। ਸੋ ਮੈਂ ਆਪਣੀ ਇੱਕ ਲਾਸਟ ਵੀਡੀਓ ਵਿੱਚ ਤੁਹਾਨੂੰ ਜਿਹੜਾ ਦੱਸਿਆ ਸੀਗਾ ਕਿ ਮੈਂ ਧਨੀਆ ਜਿਹੜਾ ਕਾਫੀ ਲੈ ਆਂਦਾ ਆ ਤੇ ਉਹਦੇ ਚੋਂ ਅੱਧਾ ਧਨੀਆ ਜਿਹੜਾ ਉਹਦੀ ਮੈਂ ਗ੍ਰੀਨ ਚਟਨੀ ਬਣਾ ਲਈ ਸੀਗੀ। ਅੱਧਾ ਧਨੀਆ ਜਿਹੜਾ ਉਹਨੂੰ ਕੱਟ ਕੇ ਫਰਿੱਜ ਵਿੱਚ ਰੱਖ ਦਿੱਤਾ ਸੀਗਾ ਤੇ ਧਨੀਆ ਜ਼ਿਆਦਾ ਹੋਣ ਕਰਕੇ ਮੈਂ ਜਿਹੜਾ ਬਾਕੀ ਦਾ ਧਨੀਆ ਸੀ, ਅੱਧਾ ਧਨੀਆ ਸੀ ਨਾ, ਉਹਨੂੰ ਮੈਂ ਬਿਨਾਂ ਧੋਤੇ ਹੀ ਜਿਹੜਾ ਉਹ ਫਰੈਸ਼ ਰੈਪ ਵਿੱਚ ਰੱਖ ਦਿੱਤਾ ਸੀਗਾ। ਤੇ ਮੈਂ ਇਹ ਜਿਹੜਾ ਪਹਿਲੀ ਵਾਰੀ ਇਸ ਤਰ੍ਹਾਂ ਕੀਤਾ ਆ ਤੇ ਮੈਨੂੰ ਕੋਈ ਹਫਤੇ ਬਾਅਦ ਮੈਂ ਇਹਨੂੰ ਕੱਢਿਆ ਆ, ਬਟ ਇਹ ਜਿਹੜਾ ਧਨੀਆ ਆ ਨਾ, ਇਹ ਇੰਨਾ ਫਰੈਸ਼ ਨਹੀਂ ਰਿਹਾ। ਇਹਦੇ ਜਿਹੜੇ ਪੱਤੇ ਆ ਉਹ ਪੀਲੇ ਪੈਣੇ ਸ਼ੁਰੂ ਹੋ ਗਏ ਸੀਗੇ। ਜੇ ਇੰਨਾ ਧਨੀਆ ਮੈਂ ਤਾਜ਼ਾ ਕੱਟ ਕੇ ਫਰਿੱਜ ਵਿੱਚ ਰੱਖ ਦਿੰਦੀ ਨਾ, ਤਾਂ ਉਹ ਜਿਹੜਾ ਆ ਉਹ 3 ਤੋਂ 4 ਦਿਨ ਜਿਹੜਾ ਉਹ ਸਬਜ਼ੀਆਂ ਵਿੱਚ ਪੈ ਜਾਣਾ ਸੀਗਾ। ਬਟ ਇਹ ਜਿਹੜਾ ਧਨੀਆ ਇੰਨਾ ਬੜਾ, ਇਹਨੂੰ ਧੋ ਕੇ ਮੈਂ ਉਸੇ ਵੇਲੇ ਕੱਟ ਕੇ ਜਿਹੜਾ ਆ ਉਹ ਦਾਲ ਵਿੱਚ ਪਾ ਦਿੱਤਾ। ਅੱਜ ਜਿਹੜਾ ਆ ਉਹ ਮੈਂ ਦਾਲ ਜਿਹੜੀ ਮਾਂਹ ਛੋਲਿਆਂ ਦੀ ਬਣਾਈ ਸੀਗੀ ਤੇ ਨਾਲ ਜਿਹੜੇ ਆ ਫੁਲਕੇ ਹੀ ਬਣਾਏ। ਵੈਸੇ ਤਾਂ ਮੈਂ ਦੋ ਟਾਈਮ ਹੀ ਸਬਜ਼ੀ ਬਣਾਉਂਦੀ ਹੁੰਦੀ ਹਾਂ, ਸਵੇਰੇ ਅਤੇ ਸ਼ਾਮ ਨੂੰ, ਬਟ ਅੱਜ ਕਿਉਂਕਿ ਮੈਂ ਕੰਮ ਵਿੱਚ ਲੱਗੀ ਹੋਈ ਸੀਗੀ, ਸੋ ਮੈਨੂੰ ਸੀਗਾ ਕਿ ਥੋੜ੍ਹੀ ਰੈਸਟ ਵੀ ਚਾਹੀਦੀ ਆ। ਇਸ ਕਰਕੇ ਅੱਜ ਮੈਂ ਦੁਪਹਿਰ ਦੇ ਟਾਈਮ ਹੀ ਜਿਹੜਾ ਉਹ ਲੰਚ ਵਿੱਚ ਹੀ ਦਾਲ ਬਣਾ ਲਈ। ਲੰਚ ਦਾ ਵੀ ਟਾਈਮ ਸਰ ਗਿਆ ਅਤੇ ਡਿਨਰ ਦਾ ਵੀ। ਸੋ ਸਿੰਪਲ ਜਿਹਾ ਜਿਹੜਾ ਉਹ ਲੰਚ ਸੀਗਾ, ਕਿਉਂਕਿ ਕਈ ਵਾਰੀ ਹੁੰਦਾ ਆ ਕਿ ਸਿੰਪਲ ਜਿਹਾ ਕੁਝ ਖਾਣ ਨੂੰ ਦਿਲ ਕਰਦਾ ਹੈ। ਸੋ ਅੱਜ ਲੰਚ ਦੇ ਵਿੱਚ ਜਿਹੜਾ ਆ ਉਹ ਸਿਰਫ ਦਾਲ ਸੀ, ਫੁਲਕੇ ਹੀ, ਨਾਲ ਖੀਰੇ ਸੀਗੇ ਤੇ ਨਾਲ ਜਿਹੜਾ ਆ ਉਹ ਮੈਂ ਗੁੜ ਜ਼ਰੂਰ ਖਾਂਦੀ ਹੁੰਦੀ ਆ ਰੋਟੀ ਤੋਂ ਬਾਅਦ, ਕਿਉਂਕਿ ਮਿੱਠਾ ਖਾਣ ਨੂੰ ਦਿਲ ਕਰਦਾ ਆ।
ਸੋ ਇਹ ਵੀਡੀਓ ਆ ਨੈਕਸਟ ਡੇ ਦੀ। ਲੰਚ ਕਰਨ ਤੋਂ ਬਾਅਦ ਮੈਂ ਕੁਛ ਵੀ ਰਿਕਾਰਡ ਨਹੀਂ ਕੀਤਾ ਸੀਗਾ, ਕਿਉਂਕਿ ਮੈਨੂੰ ਕੋਈ ਕੰਮ ਪੈ ਗਿਆ ਸੀ, ਫਿਰ ਮੈਂ ਉੱਧਰ ਚਲੇ ਗਈ ਸੀਗੀ। ਤੇ ਇਹ ਮੇਰੇ ਜਿਹੜੇ ਵੂਲਨ ਦੇ ਕੱਪੜੇ ਆ, ਇਹ ਰੱਖਣ ਵਾਲੇ ਰਹਿ ਗਏ ਸੀਗੇ। ਤੇ ਮੈਂ ਵੂਲਨ ਦੇ ਕੱਪੜੇ ਜਿਹੜੇ ਆ, ਉਹਨਾਂ ਨੂੰ ਹਮੇਸ਼ਾ ਜਿਹੜਾ ਆ ਉਹ ਈਜ਼ੀ ਵਿੱਚ ਧੋਂਦੀ ਹੁੰਦੀ ਆ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੁੱਪ ਲਵਾ ਕੇ ਰੱਖਦੀ ਹੁੰਦੀ ਆ, ਕਿਉਂਕਿ ਨਾ ਅੱਜ ਕੱਲ੍ਹ ਜਿਹੜਾ ਅਸੀਂ ਏਸੀ ਵਗੈਰਾ ਲਗਾਉਂਦੇ ਹਾਂ ਨਾ, ਜਦੋਂ ਏਸੀ ਨਹੀਂ ਨਾ ਲਗਾਉਂਦੇ ਸੀਗੇ, ਉਦੋਂ ਕੱਪੜਿਆਂ ਵਿੱਚੋਂ ਸਮੈਲ ਨਹੀਂ ਆਉਂਦੀ ਸੀਗੀ। ਬਟ ਹੁਣ ਜਦੋਂ ਦਾ ਏਸੀ ਲਵਾਉਂਦੇ ਹਾਂ ਨਾ, ਪਤਾ ਨਹੀਂ ਕਿਉਂ ਕੱਪੜਿਆਂ ਵਿੱਚੋਂ ਨਾ ਸਮੈਲ ਆਉਣੀ ਸ਼ੁਰੂ ਹੋ ਜਾਂਦੀ। ਮੇਰੇ ਕੱਪੜਿਆਂ 'ਚੋਂ ਕਦੇ ਵੀ ਸਮੈਲ ਨਹੀਂ ਆਈ ਸੀਗੀ। ਹੁਣ ਜਿਹੜਾ ਆ ਉਹ ਫਰਨੈਲ ਦੀਆਂ ਗੋਲੀਆਂ ਰੱਖਣ ਦੇ ਬਾਵਜੂਦ ਵੀ ਕਈ ਵਾਰੀ ਜਿਹੜੀ ਸਮੈਲ ਆਉਣ ਲੱਗ ਜਾਂਦੀ ਆ। ਸੋ ਮੈਂ ਜਿਹੜਾ ਆ ਇਸੇ, ਕਿਉਂਕਿ ਮੈਨੂੰ ਐਵੇਂ ਲੱਗਦਾ ਆ ਕਿ ਏਸੀ ਦੇ ਕਾਰਨ ਵੀ ਹੋ ਸਕਦਾ ਹੈ, ਕਿਉਂਕਿ ਜਿਵੇਂ ਕਿ ਬਹੁਤ ਜ਼ਿਆਦਾ ਗਰਮੀ ਪੈਣ ਲੱਗ ਗਈ ਆ ਤੇ ਗਰਮੀਆਂ ਦੇ ਵਿੱਚ ਏਸੀ ਜਿਹੜਾ ਆਮ ਦਿਨ ਰਾਤ ਚੱਲਦਾ ਆ। ਸੋ ਮੈਨੂੰ ਐਵੇਂ ਲੱਗਦਾ ਕਿ ਇਸ ਕਾਰਨ ਵੀ ਕੱਪੜਿਆਂ ਦੇ ਵਿੱਚੋਂ ਸਮੈਲ ਆਉਂਦੀ ਹੋਊਗੀ ਤੇ ਇਸ ਕਰਕੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਧੁੱਪ ਲਵਾ ਕੇ ਜ਼ਰੂਰ ਰੱਖੋ। ਤੇ ਕਮਰੇ ਵੀ ਜਿਹੜੇ ਆ ਉਹ ਹਰ ਟਾਈਮ ਏਸੀ ਨਾ ਲਗਾ ਕੇ ਰੱਖੋ। ਕਮਰਿਆਂ ਨੂੰ ਵੀ ਕੋਸ਼ਿਸ਼ ਕਰੋ ਕਿ ਥੋੜ੍ਹੀ ਜਿਹੀ ਉਹਨਾਂ ਦੇ ਅੰਦਰ ਹਵਾ ਜਿਹੜੀ ਉਹ ਆਰ ਪਾਰ ਹੁੰਦੀ ਰਹੇ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ। I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਸੋ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ।